ਅਨਿਲ ਅੰਬਾਨੀ ਹੁਣਾਂ ਤੇ ਕੇਸ ਕਰਕੇ ਵਿਖਾ ਲਿਆ। ਬਾਦਲ ਹੁਣਾਂ ਦੀ ਜ਼ਰੂਰਤ ਨਹੀਂ, ਕਿਸੇ ਸੋਨੀਆ ਗਾਂਧੀ ਦੀ ਜ਼ਰੂਰਤ ਨਹੀਂ, ਇਹੋ ਜਿਹੇ ਉਹਦੇ ਪਿੱਛੇ ਪਿੱਛੇ ਤੁਰੇ ਫਿਰਦੇ ਆ। ਪਰ ਅਰਵਿੰਦ ਕੇਜਰੀਵਾਲ ਨੇ ਉਹਨੇ ਦੱਸਤਾ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਉਹ ਲੀਡਰ ਵੱਡੇ ਨਹੀਂ ਹੁੰਦੇ। ਤੇ ਮੈਂ ਇੱਥੇ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਆਪਣਾ ਰਣਜੀਤ ਸਿੰਘ ਬ੍ਰਹਮਪੁਰਾ ਮੈਂਬਰ ਪਾਰਲੀਮੈਂਟ ਹੈ, ਇਹ ਉੱਥੇ ਬੋਲਿਆ ਬੇਸ਼ੱਕ ਆ ਕਿ ਇਹ ਬਿੱਲ ਪਾਸ ਨਹੀਂ ਹੋਣਾ ਚਾਹੀਦਾ। ਉੱਥੇ ਚਲੋ ਮਝੈਲ ਆ, ਮਝੈਲਾਂ ਜਰਦੇ ਨਹੀਂ ਕਿਸੇ ਦੀ ਗੱਲ, ਹੱਕ ਆਪਣਾ ਮਾਰਿਆ ਨਹੀਂ ਇਹ ਵੇਖ ਸਕਦੇ। ਇਹਨੇ ਉੱਠ ਕੇ ਉੱਥੇ ਬੋਲਿਆ ਕਿ ਅਸੀਂ ਜੀ ਵੋਟਾਂ ਬੇਸ਼ੱਕ ਤੁਹਾਡੇ ਨਾਲ ਰਲ ਕੇ ਲੜੀਆਂ, ਇਲੈਕਸ਼ਨ ਲੜੀ ਆ, ਪਰ ਇਸ ਬਿੱਲ ਦੇ ਉੱਤੇ ਮੇਰੀ ਸਹਿਮਤੀ ਨਹੀਂ। ਬੀਬਾ ਬਾਦਲ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਨੂੰਹ ਨੰਨੀ ਸ਼ਾਹ, ਉਹ ਉੱਠ ਕੇ ਆਪਣੀ ਸੀਟ ਤੋਂ ਆਈ ਰਣਜੀਤ ਸਿੰਘ ਬ੍ਰਹਮਪੁਰੇ ਦੀ ਸੀਟ ਤੇ, ਉਹਨੇ ਆ ਕੇ ਇਹਨੂੰ ਘੂਰੀ ਵੱਟੀ, ਬ੍ਰਹਮਪੁਰਾ ਸਾਹਿਬ ਇਹ ਕੀ ਬੋਲੀ ਜਾਂਦੇ ਜੇ, ਪਾਰਟੀ ਤੋਂ ਕੱਢ ਕੇ ਬਾਹਰ ਮਾਰੂਗੀ, ਇਸ ਦੇ ਹੱਕ 'ਚ ਵੋਟ ਪਾਓ। ਉੱਥੇ ਵੋਟਾਂ ਪਈਆਂ ਪਾਰਲੀਮੈਂਟ ਦੇ ਵਿੱਚ। ਰਣਜੀਤ ਸਿੰਘ ਬ੍ਰਹਮਪੁਰੇ ਨੇ ਆਪਣੇ ਜਿਹੜੇ ਕਿਸਾਨਾਂ ਨੇ, ਮਜ਼ਦੂਰਾਂ ਨੇ, ਗਰੀਬ ਲੋਕਾਂ ਨੇ, ਹਲਕਾ Khadoor Sahib ਦੇ ਲੋਕਾਂ ਨੇ, ਲੋਕ ਸਭਾ ਹਲਕੇ ਦੇ ਨੌਵਾਂ ਹਲਕਿਆਂ ਦੇ ਲੋਕਾਂ ਨੇ ਉਹਨੂੰ ਵੋਟਾਂ ਪਾ ਕੇ ਨੁਮਾਇੰਦਗੀ ਦੇ ਕੇ ਵਕੀਲ ਬਣਾ ਕੇ ਪਾਰਲੀਮੈਂਟ 'ਚ ਭੇਜਿਆ। ਉਹਨੇ ਇਹਨਾਂ ਲੋਕਾਂ ਦਾ ਧਰੋਹ ਕਮਾਇਆ, ਉਸ ਕਿਸਾਨ ਵਿਰੋਧੀ ਬਿੱਲ ਦੇ ਹੱਕ ਦੇ ਵਿੱਚ ਇਹਨੇ ਇੱਥੇ ਵੋਟ ਪਾਈ ਹੈ। ਤੇ ਇੱਥੇ ਮਾਝੇ ਦੇ ਜਰਨੈਲ ਆ ਬਈ, ਜਦੋਂ ਮਾਝੇ ਦਾ ਜਰਨੈਲ ਹੈ, ਅਸੀਂ ਤੈਨੂੰ ਕਹਿੰਦੇ ਆ ਨਰਿੰਦਰ ਮੋਦੀ ਦੀ ਕੋਠੀ ਅਗਾੜੀ ਧਰਨਾ ਦੇ, ਪੂਰੀ ਆਮ ਆਦਮੀ ਪਾਰਟੀ ਤੇਰੇ ਮਗਰ ਖਲੋਊਗੀ, ਪੂਰੇ ਕਿਸਾਨ ਤੇਰੇ ਮਗਰ ਖਲੋਣਗੇ, ਕਿਉਂਕਿ ਤੁਹਾਡੀ ਜੁਰਤ ਨਹੀਂ ਗੀ, ਕਿਉਂਕਿ ਕਿਸਾਨ ਜ਼ਰੂਰੀ ਹੈ। ਕਿਸਾਨ ਬਣ ਜਾਓ, ਜਿਹੜਾ ਆਪਣਾ ਕਿੱਤਾ ਪਹਿਲਾਂ।